ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਹਨਾਂ ਨੇ ਮਜ਼ਾਕ ਬਣਾ ਕੇ ਰੱਖਤਾ ਔਰ ਦਿੱਲੀ ਦੇ ਆਣ ਕੇ ਠੇਕੇਦਾਰ ਹਾਰੇ ਹੋਏ, ਉਜਾੜੇ ਹੋਏ, ਰਿਜੈਕਟਡ Kejriwal, ਸਿਸੋਡੀਆ, ਇਹਨਾਂ ਨੂੰ ਆਪਾਂ ਸਤਾਈ ਦੇ ਵਿੱਚੋਂ ਭਜਾ ਭਜਾ ਕੇ, ਇੱਕ ਤਾਂ ਹੁੰਦਾ ਨਾ ਇਲੈਕਸ਼ਨ ਲੜਨੀ ਆ, ਇੱਕ ਭਜਾ ਭਜਾ ਕੇ ਇਹਨਾਂ ਨੂੰ ਪਿੰਡਾਂ ਚੋਂ, ਪੰਜਾਬ ਚੋਂ ਬਾਹਰ ਕੱਢਣਾ, ਫਿਰ ਮੈਂ ਸਮਝੂਗਾ ਕਿ ਪੰਜਾਬ ਦੇ ਉਸ ਵਾਹਿਗੁਰੂ। ਗੱਲਾਂ ਤਾਂ ਇੰਨੀਆਂ ਨੇ ਕਿ ਬੌਕਰ ਵਾਲਿਆਂ ਦਾ ਧੂਆਂ ਕੱਢ ਸਕਦਾ ਮੈਂ, ਬਹੁਤ ਗੱਲਾਂ ਨੇ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਦੇਖੋ, ਸਾਰੇ ਬੜੇ ਸਤਿਕਾਰਯੋਗ ਨੇ, ਸਾਰਿਆਂ ਨੇ ਬੜਾ ਅੱਛੇ ਢੰਗ ਦੇ ਨਾਲ ਆਪਣੇ ਵਿਚਾਰ ਰੱਖਣੇ ਆ। ਬਸ ਮੈਂ ਤਾਂ ਇਹੀ ਕਹੂੰਗਾ ਕਿ ਵਾਹਿਗੁਰੂ ਸਾਨੂੰ ਸਾਰਿਆਂ ਨੂੰ, ਈਸ਼ਵਰ, ਅੱਲਾ, ਅਗਰ ਰੱਬ ਕੋਈ ਦੇਖ ਰਿਹਾ ਵਾ ਤੇ ਇਹਨਾਂ ਲੋਕਾਂ ਨੇ ਜੋ ਪੰਜਾਬ ਨਾਲ ਧਰੋਹ ਕਮਾਇਆ, ਸਾਨੂੰ ਇਹ ਸ਼ਕਤੀ ਬਖਸ਼ ਕਿ ਅਸੀਂ ਦੋ ਹਜ਼ਾਰ ਸਤਾਈ ਚ ਇਕੱਲੀ ਸਰਕਾਰ ਨਾ ਬਣਾਈਏ, ਨੋ, ਆਪਣੇ ਸੂਬੇ ਦੇ ਨਾਲ ਇਨਸਾਫ ਕਰੀਏ। ਇਸ ਇੱਥੇ ਜਿਹੜੀ ਲੁੱਟ ਖਸੁੱਟ, ਬਦਲਾਖੋਰੀ, ਭ੍ਰਿਸ਼ਟਾਚਾਰ, ਨਸ਼ੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਹਨਾਂ ਨੇ ਮਜ਼ਾਕ ਬਣਾ ਕੇ ਰੱਖਤਾ ਔਰ ਦਿੱਲੀ ਦੇ ਆਣ ਕੇ ਠੇਕੇਦਾਰ ਹਾਰੇ ਹੋਏ, ਉਜਾੜੇ ਹੋਏ, ਰਿਜੈਕਟਡ Kejriwal, ਸਿਸੋਡੀਆ, ਇਹਨਾਂ ਨੂੰ ਆਪਾਂ ਸਤਾਈ ਦੇ ਵਿੱਚੋਂ ਭਜਾ ਭਜਾ ਕੇ, ਇੱਕ ਤਾਂ ਹੁੰਦਾ ਨਾ ਇਲੈਕਸ਼ਨ ਲੜਨੀ ਆ, ਇੱਕ ਭਜਾ ਭਜਾ ਕੇ ਇਹਨਾਂ ਨੂੰ ਪਿੰਡਾਂ ਚੋਂ, ਪੰਜਾਬ ਚੋਂ ਬਾਹਰ ਕੱਢਣਾ, ਫਿਰ ਮੈਂ ਸਮਝੂਗਾ ਕਿ ਪੰਜਾਬ ਦੇ ਉਸ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਦੇ ਆਪਾਂ ਸਪੁੱਤਰ ਆ, ਦਸਮ ਪਿਤਾ, ਛੋਟੇ ਛੋਟੇ ਸਾਹਿਬਜ਼ਾਦਿਆਂ ਦੇ, ਬਾਬਾ ਬੰਦਾ ਸਿੰਘ ਬਹਾਦਰ ਦੇ, ਸੁੱਖਾ ਸਿੰਘ, ਮਹਿਤਾਬ ਸਿੰਘ ਮਹਿਤਾਬ ਦੇ ਔਰ ਭਾਈ ਜੈਤੋ ਤੇ ਇਹਨਾਂ ਲੋਕਾਂ ਦੇ, ਭਾਈ ਜੀਵਨ ਸਿੰਘ ਹੋਣਾਂ ਦੇ ਆਪਾਂ ਸਾਰੇ ਪੈਰੋਕਾਰ ਹਾਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਇੱਕ ਵਾਰ ਜ਼ੋਰਦਾਰ ਤਰੀਕੇ ਨਾਲ ਨਾਰਾ ਛੱਡੋ ਇੱਕ ਵਾਰੀ, ਜਿਹੜਾ ਬਾਕੀ ਸਾਰੇ ਛੱਡ ਗਏ ਨੇ, ਕਿਉਂਕਿ ਆਪਣਾ ਇਹ ਦਿੱਤਾ ਹੋਇਆ ਨਾਰਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।